ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਜੀ ਕਹੀਆਂ ਵਾਲੇ ਦਿਖਾਉਣੇ ਆ ਜੀ। ਪਿੰਡ ਕੋਟਭਾਈ ਦੇ ਵਿੱਚ ਆਪਾਂ ਖੜੇ ਸੀਗੇ ਜੀ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਜੀ। ਇਹ ਜੀ ਬਾਈ ਜੀ ਕਹੀਆਂ ਦਾ ਕੰਮ ਕਰਦੇ ਆ ਜੀ। ਇੱਥੋਂ ਜੀ ਕੋਟਭਾਈ ਅੱਡੇ ਤੋਂ ਜੀ ਕਿਲ੍ਹਾ ਪਲੰਘ ਸਾਹਿਬ ਵਾਲੀ ਗਲੀ ਆਉਣਾ, ਠੀਕ ਆ ਜੀ ਤੁਸੀਂ। ਆਹ ਚਰਸਤਾ ਪੈਂਦਾ ਜੀ, ਵੇਖੋ ਜੀ। ਮਠਾੜੂ ਨਿਵਾਸ, ਮਠਾੜੂ ਨਿਵਾਸ ਆ ਜੀ। ਇਹ ਬਾਈ ਜੀ ਪੰਜ ਛੇ ਇਹਨਾਂ ਦੀਆਂ ਪੀੜ੍ਹੀਆਂ ਤੋਂ ਇਹ ਕੰਮ ਕਰਦੇ ਆ ਜੀ, ਪੰਜ ਛੇ ਪੀੜ੍ਹੀਆਂ ਇਹਨਾਂ ਦੀਆਂ ਕੰਮ ਕਰਦੀਆਂ ਜੀ। ਬਹੁਤ ਮਿਹਨਤੀ ਆ ਇਹ ਬਾਈ, ਹੈਂਡੀਕੈਪਟ ਆ ਜੀ। ਇਹਦਾ ਨਾਂ ਹੈਗਾ ਜੀ ਜੱਗਾ। ਆਪਾਂ ਇਹਦੇ ਨਾਲ ਤੁਹਾਨੂੰ ਗੱਲਬਾਤ ਕਰਾਉਣਾ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਆਪਾਂ ਜੀ ਕਿੰਨੀਆਂ ਪੀੜ੍ਹੀਆਂ ਤੋਂ ਬਾਈ ਜੀ ਆਪਣੇ ਤੁਸੀਂ ਕੰਮ ਕਰਦੇ ਆ ਜੀ?
ਪੰਜ ਪੀੜ੍ਹੀਆਂ ਤੋਂ।
ਠੀਕ ਆ ਜੀ, ਠੀਕ ਆ ਜੀ। ਇੱਥੋਂ ਜੀ ਕਿਲ੍ਹਾ ਪਲੰਘ ਸਾਹਿਬ ਵਾਲੀ ਗਲੀ ਆਉਣਾ ਜੀ ਇੱਥੋਂ ਜੀ?
ਹਾਂ, ਕਿਲ੍ਹਾ ਪੰਜ ਸੌ ਜੀ।
ਠੀਕ ਆ ਜੀ।
ਪੰਜ ਪੀੜ੍ਹੀਆਂ ਤੋਂ ਕੰਮ ਕਰਦੇ ਹਾਂ। ਪਹਿਲਾਂ ਅਸੀਂ ਪੀਣ ਕੁੱਟ ਕੇ ਬਣਾਉਂਦੇ, ਗਰਮ ਕਰਕੇ।
ਇਹ ਬਹੁਤ ਮਿਹਨਤ ਕਰਦੇ ਆ ਜੀ। ਇਹ ਬਾਈ ਨਾ ਜੀ ਥੋੜ੍ਹਾ ਜਿਹਾ ਹੈਂਡੀਕੈਪਟ ਆ ਜੀ, ਇਹਦੀ ਤੁਸੀਂ ਵੱਧ ਤੋਂ ਵੱਧ ਮਦਦ ਕਰਿਓ ਜੀ, ਠੀਕ ਆ ਜੀ। ਹੋਰ ਆਪਾਂ ਬਾਈ ਤੋਂ ਸਾਰਾ ਕੁਝ ਪੁੱਛਦੇ ਹਾਂ। ਹਾਂਜੀ ਬਾਈ ਜੀ, ਹੋਰ ਜੀ?
ਹੋਰ ਅਸੀਂ ਸਟੀਲ ਦੀਆਂ ਕਹੀਆਂ ਬਣਾਉਂਦੇ ਹਾਂ ਕੁੱਟ ਕੇ।
ਕਿੱਥੋਂ ਕਿੱਥੋਂ ਤੀਕਰ ਬਾਈ ਜੀ ਆਪਣਾ ਕਹੀਆਂ ਜਾਂਦੀਆਂ ਜੀ?
ਇੱਧਰ ਬੀਕਾਨੇਰ ਕੋਲੇ, ਰਾਜਪੁਰ, ਰਾਜਸਥਾਨ, ਸੰਗਰੀਆ, ਡਾਬਾ, ਹੋਰ ਸਾਹੂ ਵਾਲਾ, ਜੈਲ।
ਠੀਕ ਆ ਜੀ, ਠੀਕ ਆ ਜੀ, ਸੰਗਰਗਾ ਦੂਰੋਂ ਦੂਰ। ਪਹਿਲਾਂ ਜੀ ਬਾਈ ਜੀ ਬੁਕਿੰਗ ਕਰਾਉਣੀ ਪੈਂਦੀ ਆ ਜੀ ਫਿਰ?
ਹਾਂ, ਪਹਿਲਾਂ ਬੁਕਿੰਗ ਕਰਾਉਣੀ।
ਉਹ ਬਣੀਆਂ ਬਣਾਈਆਂ ਨਹੀਂ ਮਿਲਦੀਆਂ ਜੀ?
ਬਣੀਆਂ ਨੇ, ਕੁੱਟ ਕੇ ਬਣਾਉਣੇ ਕਹੀਆਂ।
ਠੀਕ ਆ ਜੀ। ਇਹਨਾਂ ਕੋਲੇ ਬਾਈਆਂ ਕੋਲੇ ਬਹੁਤ ਫੋਨ ਆਈ ਜਾਂਦੇ ਆ ਹੁਣ ਵੀ ਦੋਸਤੋ। ਇਹ ਜੀ ਪਹਿਲਾਂ ਬੁੱਕ ਕਰਾਉਣੀਆਂ ਪੈਂਦੀਆਂ ਜੀ। ਇਹ ਬਹੁਤ ਮਿਹਨਤ ਕਰਦੇ, ਇਹ ਨਾ ਜੀ ਕੁੱਟ ਕੇ ਕਰਦੇ ਆ ਜੀ ਸਾਰਾ ਕੁਛ, ਆਪਦਾ ਹੱਥੀਂ ਕੰਮ ਕਰਦੇ ਆ ਜੀ। ਆਹ ਵੇਖੋ ਤੁਸੀਂ ਜੀ, ਤੁਹਾਨੂੰ ਕਹੀ ਦਿਖਾਉਣੇ ਆ ਜੀ।
ਹਾਂ, ਇਹ ਤਲ ਆਹ ਤਲਫੀ ਆ।
ਸਟੀਲ ਦੀ ਕਹੀ ਆ ਜੀ, ਇਹਦੇ ਉੱਤੇ ਨਾ ਜੀ ਮੋਹਰ ਨਾ ਹੀ ਲੱਗੀ ਹੁੰਦੀ ਹੈ ਜੀ, ਜਮਾਂ ਛੁਰੀ ਵਾਲੀ ਕਹੀ ਆ ਜੀ।
ਦੂਜੀ ਨਹੀਂ, ਛੁਰੀ ਵਾਲੀ, ਛੁਰੀ ਛੁਰੀ ਵਾਲੀ ਆ।
ਕਿੰਨੇ ਕਿੰਨੇ ਦੀ ਕਹੀ ਹੁੰਦੀ ਆ ਜੀ?
ਸੱਤ ਸੱਤ ਸੌ ਦੀ।
ਸੱਤ ਸੌ ਦੀ, ਠੀਕ ਆ। ਲਓ ਦੋਸਤੋ ਵੇਖੋ ਜੀ, ਸੱਤ ਕੁ ਸੌ ਦੀ ਕਹੀ ਹੁੰਦੀ ਆ ਜੀ। ਆਪਦਾ ਜਮਾਂ ਹੱਥੀਂ ਕੰਮ ਕਰਦੇ ਆ ਜੀ, ਬਹੁਤ ਮਿਹਨਤੀ ਆ ਜੀ। ਇਹ ਹੈਂਡੀਕੈਪਟ ਆ ਬਾਈ ਥੋੜ੍ਹਾ ਜਿਹਾ। ਇਹਨਾਂ ਦੇ ਆਪਾਂ ਡੈਡੀ ਜਾਣਾ। ਹਾਂਜੀ, ਜਿਹੜੇ ਤੁਹਾਡੇ ਇੱਥੇ ਬਾਬਾ ਬੈਠੇ ਉਹਨਾਂ ਦਾ ਕੀ ਨਾਮ ਆ ਜੀ?
ਬਲਦੇਵ ਸਿੰਘ ਮਿਸਤਰੀ।
ਤੁਹਾਡੇ ਪੁਰਾਣੇ ਬਜ਼ੁਰਗਾਂ ਦਾ ਕੀ ਨਾਮ ਆ ਜੀ?
ਬਲਦੇਵ ਸਿੰਘ ਮਿਸਤਰੀ।
ਬਲਦੇਵ ਸਿੰਘ ਜੀ, ਠੀਕ ਆ ਜੀ। ਹੋਰ ਕਾਹਦਾ ਕਾਹਦਾ ਕੰਮ ਕਰਦੇ ਆ ਜੀ ਤੁਸੀਂ?
ਬਸ ਆਹੀ ਆ ਕਹੀਆਂ ਤੇ ਕਸੀਏ, ਹਾਂ, ਦਸਤੇ।
ਹੋਰ ਬਾਹੇ ਬੂਹੇ ਵਧੀਆ ਬਣਾਉਣੇ? ਠੀਕ ਹੈ ਜੀ। ਕਾਹਦੇ ਹੁੰਦੇ ਆ ਬਾਹੇ ਜੀ?
ਕਹੀਆਂ ਟਾਹਲੀ, ਟਾਹਲੀ ਦੇ।
ਲੱਕੜ ਕਾਹਦੇ ਜੀ? ਟਾਹਲੀ ਦੀ, ਠੀਕ ਆ ਜੀ, ਠੀਕ ਆ ਜੀ। ਦੋਸਤੋ ਸੱਤ ਕੁ ਸੌ ਦੀ। ਜਿਹੜਾ ਆਪਾਂ ਨੂੰ ਆਪਣੀ ਜੀ ਵੀਡੀਓ ਵੇਖ ਕੇ ਆਊਗਾ, ਕਿੰਨੇ ਪਰਸੈਂਟ ਤੁਸੀਂ ਡਿਸਕਾਊਂਟ ਕਰੋਗੇ ਜੀ? ਡਿਸਕਾਊਂਟ ਕਰ ਦੋਗੇ ਨਾ ਜੀ ਵੱਧ ਤੋਂ ਵੱਧ?
ਹਾਂ, ਕਰਦੇ ਹਾਂ ਵੱਧ ਤੋਂ ਵੱਧ।
ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ ਜੀ ਇਹਨਾਂ ਕੋਲੇ ਜੀ, ਉਹ ਵੱਧ ਤੋਂ ਵੱਧ ਡਿਸਕਾਊਂਟ ਕਰਨਗੇ, ਠੀਕ ਆ ਦੋਸਤੋ। ਇਹ ਪੁਰਾਣਾ ਘਰ ਆ ਜੀ, ਇਹ ਦਰਵਾਜ਼ਾ ਜੀ, ਗੋਲ ਦਰਵਾਜ਼ਾ, ਠੀਕ ਆ ਜੀ। ਮਠਾੜੂ ਨਿਵਾਸ ਆ ਜੀ। ਕੋਟਭਾਈ ਤੋਂ ਆਉਣਾ ਜੀ ਤੁਸੀਂ, ਕਿਲ੍ਹਾ ਪਲੰਘ ਸਾਹਿਬ ਵਾਲੀ ਗਲੀ ਆਉਣਾ, ਠੀਕ ਆ ਜੀ। ਇੱਥੋਂ ਚਰਸਤਾ ਪੈਂਦਾ ਜੀ। ਮਠਾੜੂ ਨਿਵਾਸ ਲਿਖਿਆ ਦੋਸਤੋ ਇਹਦੇ 'ਤੇ।
ਆਓ ਜੀ, ਵੇਖੋ ਜੀ, ਪੰਜ ਛੇ ਪੀੜ੍ਹੀਆਂ ਤੋਂ ਇਹ ਕੰਮ ਕਰਦੇ ਆ ਜੀ, ਬਹੁਤ ਪੁਰਾਣੇ ਆ ਜੀ, ਬਹੁਤ ਮਿਹਨਤਦਾਰ ਆ
ਇੱਕ ਐਂ ਗੱਲ। ਇਹ ਗ੍ਰੈਂਡਰ ਮਾਰ ਕੇ ਬਣਾਉਂਦੇ।
ਇਹ। ਨਾ ਜੀ ਗ੍ਰਾਈਂਡਰ ਮਾਰ ਕੇ ਜੀ ਬਣਾਉਂਦੇ ਆ ਜੀ, ਕੁੱਟ ਕੇ ਗ੍ਰਾਈਂਡਰ ਮਾਰ ਕੇ ਬਣਾਉਂਦੇ ਆ।
ਕੁੱਟ ਕੇ, ਕੁੱਟ ਕੇ।
ਠੀਕ ਆ ਦੋਸਤੋ, ਇਹ ਬਹੁਤ ਮਿਹਨਤੀ ਆ ਜੀ ਇਹ ਜੀ।
ਹਾਂ।
ਠੀਕ ਆ ਜੀ, ਜੇ ਕਿਸੇ ਨੇ ਲੈਣਾ ਹੋਣ ਤਾਂ ਆਪਾਂ ਇਹਨਾਂ ਦਾ ਨੰਬਰ ਤੁਹਾਨੂੰ ਜੀ ਦੱਸ ਦਿੰਦੇ ਆ। ਠੀਕ ਆ ਜੀ। ਹਾਂਜੀ, ਸੋ ਤੁਹਾਡਾ ਜੀ ਨੰਬਰ ਦੱਸ ਦਿਓ ਜੀ ਮਾੜਾ ਜਿਹਾ ਜੀ। ਨੰਬਰ
ਨੱਬੇ ਚਾਰ ਬਾਰਾਂ ਦਸ ਸੱਤ ਸੌ ਅਠੱਤਰ।
ਨੱਬੇ ਚਾਰ ਸੌ ਬਾਰਾਂ ਜੀ, ਹਾਂਜੀ, ਦਸ ਸੱਤ ਸੌ ਅਠੱਤਰ।
ਹੂੰ, ਦਸ ਸੱਤ ਸੌ ਅਠੱਤਰ।
ਠੀਕ ਆ ਦੋਸਤੋ, ਪੂਰਾ ਤਸੱਲੀ ਨਾਲ ਇਹ ਕੰਮ ਕਰਦੇ ਆ। ਠੀਕ ਆ ਦੋਸਤੋ, ਰਾਜਸਥਾਨ ਤੋਂ, ਬੀਕਾਨੇਰ ਤੋਂ ਬਹੁਤ ਫੋਨ ਆਈ ਜਾਂਦੇ ਆ, ਬਹੁਤ ਦੂਰ ਦੂਰ ਤੱਕ ਇਹਨਾਂ ਦੀਆਂ ਕਹੀਆਂ ਜਾਂਦੀਆਂ ਜੀ।
ਰਾਜਸਥਾਨ, ਬੀਕਾਨੇਰ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।